ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਨੌਵੀਂ ਪੁੰਨਿਆ ਤਿਥੀ ਦੇ ਉਪਲਕਸ਼ ਦੇ ਵਿੱਚ ਜੇ ਗੱਲ ਕਰੀਏ ਤੇ ਪੂਰੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜੇ ਮੈਡੀਕਲ ਕੈਂਪ ਲਗਾਏ ਗਏ ਨੇ, ਬਟਾਲਾ ਦੇ ਵਿੱਚ ਵੀ ਮੈਡੀਕਲ ਕੈਂਪ ਚੱਲ ਰਿਹਾ ਔਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਲੋਕ ਜਿਹੜੇ ਉੱਥੇ ਆਪਣੇ ਇੱਥੇ ਚੈੱਕਅਪ ਲਈ ਪਹੁੰਚੇ ਨੇ ਔਰ ਉਹਨਾਂ ਲਈ ਵੱਖ-ਵੱਖ ਜਿਹੜੇ ਡਾਕਟਰਸ ਦੀ ਟੀਮ ਵੱਲੋਂ ਜਿਹੜਾ ਮੁਫਤ ਚੈੱਕਅਪ ਕੀਤਾ ਜਾ ਰਿਹਾ ਔਰ ਜਿਹੜੀਆਂ ਦਵਾਈਆਂ ਉਪਲਬਧ ਕੀਤੀਆਂ ਜਾ ਰਹੀਆਂ ਔਰ ਕੁਝ ਸਮਾਜ ਸੇਵੀ ਲੋਕ ਵੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਕੀ ਇੱਕ ਮੈਸੇਜ ਦੇਣਾ ਚਾਹੁੰਦੇ ਨੇ ਉਹ ਇਸ ਦਿਨ ਤੇ, ਕਿ ਕਿਵੇਂ ਦੇਖਦੇ ਹੋ ਅੱਜ ਦੇ ਦਿਨ ਨੂੰ ਤੁਸੀਂ?
ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ ਮੀਡੀਆ ਦਾ। ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ, ਜਿਹੜੇ ਲੋਕ ਹਸਪੀਟਲ 'ਚ ਨਹੀਂ ਜਾ ਸਕਦੇ, ਪੈਸਾ ਨਹੀਂ ਖਰਚ ਸਕਦੇ, ਟੈਸਟ ਨਹੀਂ ਕਰਾ ਸਕਦੇ, ਉੱਥੇ ਆ ਕੇ ਫ੍ਰੀ ਟੈਸਟ ਕਰਾ ਸਕਦੇ ਤੇ ਉਸ ਤੋਂ ਇਲਾਵਾ ਦਵਾਈਆਂ ਵੀ ਮਿਲਦੀਆਂ। ਇਹ ਪੰਜਾਬ ਕੇਸਰੀ ਵਾਲੇ ਹਰ ਸਾਲ ਇਹ ਮੈਡੀਕਲ ਕੈਂਪ ਲਗਾ ਕੇ ਇਹ ਪੁੰਨ ਦਾ ਕੰਮ ਕਰਦੇ ਹਨ। ਮੈਂ ਸਮਝਦਾ ਬਹੁਤ ਵਧੀਆ। ਇੰਨਾ ਹੀ ਨਹੀਂ, ਇਹ ਵਿਦੇਸ਼ਾਂ 'ਚ ਵੀ ਜਾਂਦੇ ਹਨ, ਬਾਹਰ ਦੇ ਸਟੇਟਾਂ 'ਚ ਵੀ ਜਾਂਦੇ ਹਨ। ਜਦੋਂ ਫਲੱਡ ਆਇਆ ਹੁੰਦਾ, ਸੋਕਾ ਪਿਆ ਹੁੰਦਾ, ਤੂਫਾਨ ਆਇਆ ਹੁੰਦਾ, ਉੱਥੇ ਵੀ ਆਪਣੀ ਸਮੱਗਰੀ ਭੇਜ ਕੇ, ਪੈਸਾ ਭੇਜ ਕੇ, ਰਾਸ਼ਨ ਭੇਜ ਕੇ ਲੋਕਾਂ ਦੀ ਮਦਦ ਕਰਦੇ ਹਨ।
ਤੁਸੀਂ ਦੇਖਿਆ ਤਸਵੀਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਜਿੱਥੇ ਸ਼ਰਧਾਂਜਲੀ ਅਰਪਿਤ ਕਰ ਰਹੇ ਨੇ, ਉੱਥੇ ਹੀ ਮੈਡੀਕਲ ਕੈਂਪ ਦਾ ਵੀ ਲਾਭ ਉਠਾ ਰਹੇ ਨੇ। ਔਰ ਇਸ ਮੈਡੀਕਲ ਕੈਂਪ ਦੀ ਗੱਲ ਕਰੀਏ ਤੇ ਇਹ ਜਿੱਥੇ ਫ੍ਰੀ ਇਲਾਜ, ਫ੍ਰੀ ਵੱਖ-ਵੱਖ ਡਾਕਟਰਸ ਵੱਲੋਂ, ਡਾਕਟਰਸ ਦੀ ਟੀਮ ਵੱਲੋਂ ਇਲਾਜ ਕੀਤਾ ਜਾ ਰਿਹਾ, ਉੱਥੇ ਹੀ ਜਿਹੜੀਆਂ ਦਵਾਈਆਂ ਵੀ ਜਿਹੜੀਆਂ ਉਹ ਫ੍ਰੀ ਮੁਫਤ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਲੋਕਾਂ ਨੂੰ ਔਰ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਇੱਥੇ ਲਾਭ ਉਠਾ ਰਹੇ ਨੇ।
ਅੱਜ ਸਾਡੇ ਬਹੁਤ ਹੀ ਪੂਜਨੀਏ ਜਿਹੜੇ ਕਿ ਸਵਦੇਸ਼ ਜੀ, ਜੋ ਕਿ ਪਿਛਲੇ ਕਈ ਸਾਲਾਂ ਤੋਂ ਜਿਨ੍ਹਾਂ ਦੀ ਅਸੀਂ ਬਰਸੀ ਨੂੰ ਮਨਾ ਰਹੇ ਹਾਂ, ਅੱਜ ਨੌਵੀਂ ਬਰਸੀ ਸਾਡੇ EMC ਜਿਹੜੇ ਆ ਹਸਪੀਟਲ ਆ, ਉਹਦੇ ਵਿੱਚ ਉਹਨਾਂ ਦੀ ਬਰਸੀ ਨੂੰ ਜਿੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਨੇ, ਉੱਥੇ ਅੱਜ ਸਮੁੱਚਾ ਭਾਈਚਾਰੇ ਨੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ। ਮੈਂ ਧੰਨਵਾਦੀ ਹਾਂ ਪਵਨ ਖਜੂਰੀਆ ਜੀ, ਜਿਹੜੇ ਇਸ ਹਸਪੀਟਲ ਦੇ ਮਾਲਕ ਨੇ, ਔਰ ਸਾਡੇ ਬੇਰੀ ਸਾਹਿਬ, ਜਿਨ੍ਹਾਂ ਦੀ ਰਹਿਨੁਮਾਈ 'ਚ ਇਹ ਸਾਰਾ ਕੈਂਪ ਨੂੰ ਆਯੋਜਿਤ ਕੀਤਾ ਗਿਆ। ਸੋ ਅੱਜ ਜਿੱਥੇ ਇਹ ਮਹਿਸੂਸ ਕੀਤਾ ਜਾ ਰਿਹਾ ਕਿ ਇਸ ਪਵਿੱਤਰ ਰੂਹ ਨੂੰ ਗੁਰੂ ਮਹਾਰਾਜ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਕਿਉਂਕਿ ਉਹਨਾਂ ਨੇ ਸਮਾਜ ਵਾਸਤੇ ਬਹੁਤ ਕੁਝ ਕੀਤਾ ਔਰ ਜਿਹੜਾ ਚੋਪੜਾ ਪਰਿਵਾਰ ਆ, ਅੱਜ ਵੀ ਦੇਸ਼ ਦੇ ਵਿੱਚ ਜਿਹੜੇ ਗਰੀਬ ਗੁਰਬੇ ਉਹਨਾਂ ਦੀ ਸੇਵਾ ਕਰ ਰਹੇ ਨੇ ਔਰ ਬਹੁਤ ਸਾਰੇ ਲੋਕ ਨੇ ਜਿਹੜੇ ਕਿ ਇਸ ਪਰਿਵਾਰ ਤੋਂ ਆਸ ਵੀ ਰੱਖਦੇ ਨੇ। ਅਸੀਂ ਅੱਜ ਪਰਮਾਤਮਾ ਅਗਾੜੀ ਇਹ ਅਰਦਾਸ ਕਰਦੇ ਕਿ ਸੱਚੇ ਪਾਤਸ਼ਾਹ ਇਸ ਪਰਿਵਾਰ ਨੂੰ ਦਿਨ ਦੂਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ, ਤਾਂ ਕਿ ਇਹ ਸਮਾਜ ਦੀ ਸੇਵਾ ਕਰ ਸਕਣ ਔਰ ਇਸ ਬੁਲੰਦੀਆਂ ਤੇ ਫਿਰ ਜੋ ਪ੍ਰਮਾਤਮਾ ਨੇ ਇਹਨਾਂ ਨੂੰ ਪਹੁੰਚਾਇਆ, ਹੋਰ ਵੀ ਬੁਲੰਦੀਆਂ ਤੇ ਇਹਨਾਂ ਨੂੰ ਪਹੁੰਚਾਉਣ। ਫਿਰ ਮੈਂ ਅਖੀਰ ਵਿੱਚ ਸਵਦੇਸ਼ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਆਸ ਕਰਦਾ ਕਿ ਪ੍ਰਮਾਤਮਾ ਉਹਨਾਂ ਦੇ ਜਿਹੜੀ ਬਰਸੀ ਹੈ, ਸਾਰੇ ਪਰਿਵਾਰ ਨੂੰ, ਉਹਨਾਂ ਦੇ ਸਾਰੇ ਰਿਸ਼ਤੇਦਾਰਾਂ ਨੂੰ, ਸਾਕਾ ਸੰਬੰਧੀਆਂ ਨੂੰ ਇਸ ਗੱਲ ਦੇ ਜਿੱਥੇ ਅੱਜ ਉਹਨਾਂ ਦੇ ਨਾਲ ਅੱਜ ਅਸੀਂ ਮਹਿਸੂਸ ਕਰ ਰਹੇ ਹਾਂ ਕਿ ਸਾਨੂੰ ਇਸ ਪਰਿਵਾਰ ਨਾਲ ਜੁੜਨ ਦਾ ਬਹੁਤ ਇੱਕ ਵਧੀਆ ਔਰ ਜੋ ਇਹਨਾਂ ਨੇ ਸਮਾਜ 'ਚ ਸੇਵਾ ਕੀਤੀ ਹੈ, ਉਹ ਕਰ ਰਹੇ ਨੇ, ਉਹਨਾਂ ਵਾਸਤੇ ਇੱਕ ਬਹੁਤ ਵੱਡਾ ਇੱਕ ਉਪਰਾਲਾ ਹੈ। ਸੋ ਮੈਂ ਸਾਰਿਆਂ ਦਾ ਅੱਜ ਜਿੱਥੇ ਆਏ ਹੋਏ ਸਾਧ ਸੰਗਤ ਜੀ, ਸਾਰੇ ਪੱਤਰਕਾਰ ਭਾਈਚਾਰਾ, ਸਮਾਜ ਸੇਵਕ, ਰਾਜਨੀਤਿਕ ਲੋਕ ਔਰ ਬਹੁਤ ਸਾਰੇ ਉੱਘੇ ਸਮਾਜਿਕ ਲੋਕ ਜਿਹੜੇ ਇੱਥੇ ਪਹੁੰਚੇ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨਮਸਕਾਰ ਜੀ, ਮੈਂ ਪਵਨ ਖਜੂਰੀਆ, Centre Head, Batala EMC Super Speciality Hospital। ਮੈਂ ਸ਼ਰਧਾਂਜਲੀ ਦਿੰਦਾ ਜੀ ਸ਼੍ਰੀਮਤੀ ਸਵਰਾਜ ਸਵਦੇਸ਼ ਚੋਪੜਾ ਜੀ, ਜਿਹੜੀ ਕਿ ਪੰਜਾਬ ਕੇਸਰੀ ਦੇ ਗਰੁੱਪ ਦੀ ਉਹਨਾਂ ਦੀ ਸ਼੍ਰੀਮਤੀ ਜੀ ਹੁੰਦੇ ਸੀਗੇ। ਮੈਂ ਇਸ ਪਾਵਨ ਦਿਵਸ ਤੇ ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਸਾਂਤਵਨਾ ਦੇਣਾ ਜੀ। ਮੇਰੀ ਤਰਫੋਂ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ ਔਰ ਰੱਬ ਉਹਨਾਂ ਨੂੰ ਇੱਕ ਅੱਛੇ ਸਥਾਨ ਪ੍ਰਦਾਨ ਕਰੇ। ਅਸੀਂ ਪੰਜਾਬ ਕੇਸਰੀ ਦੇ ਨਾਲ ਮਿਲ ਕੇ ਅੱਜ ਕੈਂਪ ਲਗਾਇਆ ਹੋਇਆ ਹੈ, ਜਿਹਦੇ ਵਿੱਚ ਅਸੀਂ ਸਾਡੇ ਸਾਰੇ ਸੀਨੀਅਰ ਡਾਕਟਰਸ ਹੈਗੇ ਨੇ, ਜਿਹੜੇ ਕਿ ਹਰ ਸਪੈਸ਼ਲਿਟੀ ਦੇ ਡਾਕਟਰਸ ਨੇ, ਜਿਹੜੇ ਕਿ ਇੱਥੇ ਫ੍ਰੀ ਆਫ ਕਾਸਟ ਚੈੱਕਅਪ ਚੱਲ ਰਿਹਾ ਹੈ, ਫ੍ਰੀ ਆਫ ਕਾਸਟ ਉਹਨਾਂ ਦੀ ਟੈਸਟਿੰਗ ਚੱਲ ਰਹੀ ਹੈ ਐਂਡ ਫ੍ਰੀ ਹੀ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ। ਅਸੀਂ ਪਹਿਲਾਂ ਵੀ ਇਹਨਾਂ ਦੇ ਨਾਲ ਕੈਂਪਸ ਲਗਾ ਚੁੱਕੇ ਹਾਂ ਔਰ ਥਰੂ ਆਊਟ ਪੂਰੇ ਪੰਜਾਬ ਜਿੱਥੇ ਜਿੱਥੇ ਸਾਡੀ ਬ੍ਰਾਂਚਸ ਹੈਗੀਆਂ ਨੇ, ਇਹਨਾਂ ਦੇ ਕੈਂਪ ਸਾਡੇ ਨਾਲ ਚੱਲ ਰਹੇ ਨੇ ਲੋਕ ਭਲਾਈ ਵਾਸਤੇ। ਅਸੀਂ ਲੋਕਾਂ ਨੂੰ ਵੱਧ ਤੋਂ ਵੱਧ ਕਹਿੰਦੇ ਹਾਂ ਕਿ EMC super speciality hospital Batala ਦਾ, ਜਿੱਥੇ ਕਿ ਹਰ ਤਰ੍ਹਾਂ ਦੀ ਸੁਵਿਧਾ ਉਪਲਬਧ ਹੈਗੀ ਹੈ 24 ਘੰਟੇ, ਇਹਦਾ ਫਾਇਦਾ ਚੁੱਕਣ ਤੇ ਇੱਥੇ ਆ ਕੇ ਸਾਨੂੰ ਸੇਵਾ ਦਾ ਮੌਕਾ ਦੇਣ। ਧੰਨਵਾਦ ਜੀ।